ਪੂਰਾ ਦਸ ਲਾਤਾ ਯਾਰ, ਕਮਾਲ ਹੈ ਹੁਣ ਤੂੰ ਯਾਰ।
ਨਾ ਨਾ ਨਹੀਂ।
ਜਮਾ ਪੁੱਛਿਆ ਵੀ ਨੀ, ਜਮਾ ਮੈਂ ਕੋਲ ਆ ਨਾ ਉਹਦੇ ਪੈਸੇ
ਉਹ ਨਹੀਂ ਯਾਰ, ਨਹੀਂ। ਨਾ ਨਾ।
ਦੇ ਲੈ, ਕਮਾਲ ਹੈ ਬਾਈ ਯਾਰ, ਪੂਰਾ ਕਹਦਾ ਹੁਣ ਕਹਿ ਤਾਂ ਆ ਚੱਕ ਯਾਰ, ਕੋਈ ਇਰਾਦਾ ਤੇਰਾ ਯਾਰ, ਮਰੀ ਇਹਨੇ।
ਚੱਲ ਹੋ ਗਈ। ਹਾਂ। ਨਾ, ਨਹੀਂ। ਨਹੀਂ ਯਾਰ।
ਚੱਕ ਚੱਕ ਚੱਕ, ਠੀਕ ਹੈ, ਪਾ ਦੋ ਪਾ ਦੋ ਪਾ ਦੋ ਪਾ ਦੋ।
ਉਹ ਮੰਨ ਲਿਆ ਕਰ। ਹੋਰ ਦੇ ਦੇ ਪਰਾਂ।
ਬਸ ਆ ਜਾ, ਚੱਕ।
ਬਿੱਟ ਦੇ।
ਹੁਣ ਕਮਾਲ ਆ ਯਾਰ, ਹੁਣ ਤੂੰ ਤੇਰੇ ਜਮਾ ਗੱਲ ਜਮਾ ਸਹੀ ਆ ਬਾਬਾ,
ਆ ਲੈ। ਪੰਜ ਦੇ ਆ ਬਾਈ, ਲਾ ਫੜ।
ਰੇਟ ਤਾਂ ਸਹੀ ਲਾਇਆ ਸੀਗਾ।
ਰੇਟ ਜਮਾ ਜਮਾ ਸਹੀ ਹੈ।
ਪੈਸੇ ਤਾਂ ਤੇਰੀ ਮਰਜ਼ੀ ਆ, ਪੱਕੇ ਪੈਸੇ ਲੈ।
ਐ ਕਰੀ ਫਿਰ ਹੁਣ ਚਾਹੇ ਤੂੰ ਉਹ ਕਰ ਰਿਹਾ, ਹੁਣ ਤੇਰੀ ਬੱਕਰੀ ਵੇਚਤੀ ਹੁਣ, ਪਰ ਨਾਲ ਹੁਣ ਮੈਂ ਰੁਪਈਏ ਨਹੀਂ ਵਾਪਸ ਵੜਦਾ, ਸੰਤਾਲੀ ਸੌ ਦੀ ਹੋ ਗਈ, ਚੱਕ ਪਰ
ਲੈ।
ਬਸ ਪੰਜ ਹਜ਼ਾਰ ਦੀ ਛੱਡ ਦੇ।
ਬਾਬਾ ਤੋਂ। ਨਾ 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 ਨਾ, ਚੱਕ ਉਹ
ਪੂਰੇ ਪੰਜ ਦੀ ਛੱਡਤੀ ਬਈ ਯਾਰ।
ਸੰਤਾਲੀ।
ਹੁਣ ਸ- ਕੋਈ ਬੰਦਾ ਕਹੇ।
ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਰੱਲੀ ਬੱਕਰਾ ਮੰਡੀ ਦੇ ਵਿੱਚ, ਤੇ ਇੱਥੇ ਜਿਹੜਾ ਨਵਾਂ ਕੰਮ ਸਟਾਰਟ ਕਰਿਆ ਬਾਈ ਹੋਰਾਂ ਨੇ, ਤੇ ਨੌਵੀਂ ਦਸਵੀਂ ਵਾਰ ਜਿਹੜੀ ਇੱਥੇ ਮੰਡੀ ਲੱਗੀ ਹੈ। ਤੇ ਥੋੜੀ ਜਿਹੀ ਦਿੱਕਤ ਵਿੱਚ ਦੀ ਇਸ ਕਰਕੇ ਆ ਗਈ ਕਿਉਂਕਿ ਪਾਣੀ ਮੀਂਹ ਜ਼ਿਆਦੇ ਪਏ ਨੇ, ਤਾਂ ਆਲੇ ਦੁਆਲੇ ਪਾਣੀ ਖੜਨ ਕਰਕੇ ਦੋ ਮੰਡੀਆਂ ਵਿੱਚ ਦੀ ਮੰਨ ਲਓ ਵੀ ਲੱਗੀਆਂ ਵੀ ਨਹੀਂ। ਤੇ ਮਾਲ ਵਧੀਆ ਆਉਂਦਾ ਹੈ ਹਰ ਇੱਕ ਮੰਡੀ ਤੇ, ਥੋੜਾ ਜਿਹਾ ਇਸ ਚੀਜ਼ ਕਰਕੇ ਮੰਨ ਲਿਆ ਵੀ ਠੰਡਾ ਚੱਲ ਰਿਹਾ ਹੈ। ਵੀ ਜਿਸ ਨੇ ਵੀ ਜਿਹੜੇ ਵੀਰ ਭਾਈ ਲਵੇ ਮਾਲ ਹੈਗੇ ਤਾਂ ਤੁਸੀਂ ਨੇੜੇ ਵਾਲਿਆਂ ਨੂੰ ਤਾਂ ਬਾਹਲਾ ਜ਼ਿਆਦਾ ਮੰਨ ਲਓ ਵੀ ਸੁੱਖ ਹੈ, ਜਿਹੜੇ ਦੂਰੋਂ ਨੇ ਉਹਨਾਂ ਵਾਸਤੇ ਵੀ ਵੀ ਇੱਥੇ ਤੁਸੀਂ ਆ ਸਕਦੇ ਹੋ। ਤੇ ਜੇ ਮੰਨ ਲਿਆ ਵੀ ਮਾਲ ਆਊਗਾ ਤਾਂ ਆਪਾਂ ਨੂੰ ਪਤਾ ਹੈ ਗਾਹਕ ਨੇ ਵੀ ਆਉਣੀ ਆਉਣਾ। ਤੇ ਥੋੜਾ ਜਿਹਾ ਇਹ ਜਿਹੜੀ ਦਿੱਕਤ ਮੀਂਹਾਂ ਵਾਲੀ ਹੈ, ਇਹ ਆਪਣੇ ਇਕੱਲੇ ਇੱਥੇ ਨਹੀਂ, ਇਹ ਸਾਰੇ ਕਿਤੇ ਹੋਈ ਹੈ। ਤੇ ਬਾਕੀ ਜਿਹੜੇ ਬਾਈਆਂ ਨੇ ਇੱਥੇ ਸਟਾਰਟ ਕਰਿਆ ਕੰਮ, ਮੰਡੀ ਲਾਉਂਦੇ ਲਵਾਉਂਦੇ ਨੇ, ਤਾਂ ਉਹ ਆਪਣੇ ਨਾਲ ਖੜੇ ਨੇ ਬਾਈ। ਬਾਈ ਹੋਰਾਂ ਨਾਲ ਵੀ ਆਪਾਂ ਇੱਕ ਦੋ ਗੱਲਾਂ ਕਰਾਂਗੇ, ਸਵਾਲ ਜਵਾਬ।
ਵਪਾਰੀਆਂ ਲਈ ਖਾਣ ਪੀਣ ਲਈ ਚਾਹ ਪਾਣੀ ਦਾ ਪ੍ਰਬੰਧ, ਸਾਰਾ ਪ੍ਰਬੰਧ ਹੈ।
ਤੇ ਕਿਵੇਂ ਬਾਈ?
ਵਪਾਰੀਆਂ ਲਈ ਖਾਣ ਪੀਣ ਦਾ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਇੱਕ ਨਾ ਅੱਜ ਆਪਣੇ ਕੋਲ ਅਮ, ਵੀਰ ਪਹੁੰਚੇ ਨੇ ਜੇ ਐਚ ਟੀਵੀ, ਆਪਣੇ ਕੋਲ ਵੀਰ ਪਹੁੰਚੇ ਨੇ। ਅਸੀਂ ਸਭ ਤੋਂ ਪਹਿਲਾਂ ਤਾਂ ਬਈ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਤੇ ਇੱਕ ਨਾ ਬਈ ਆਪਾਂ ਇੱਕ ਦੋ ਗੱਲਾਂ ਕਰਨੀਆਂ ਮੰਡੀ ਬਾਰੇ ਵੀ ਜਿਹੜੀ ਮੰਡੀ ਦੀ ਜਾਣਕਾਰੀ ਹੈ, ਜਿਹੜੀ ਮੰਡੀ ਦੀ ਜਾਣਕਾਰੀ ਹੈਗੀ ਵੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪਰਚੀ ਦੀ, ਕਹਿਣ ਦਾ ਭਾਵ ਐਂਟਰੀ ਫੀਸ ਦੀ, ਵੀ ਆਪਾਂ ਕੋਈ ਐਂਟਰੀ ਫੀਸ ਨਹੀਂ ਲੈ ਰਹੇ ਕੋਈ ਆਪਾਂ ਕਿਸੇ ਵੀ ਜਾਨਵਰ ਇੱਕ ਹੈ ਚਾਹੇ ਦੋ, ਜਿਵੇਂ ਦੂਸਰੀਆਂ ਮੰਡੀਆਂ ਨਾਲ ਆਪਾਂ ਕੰਪੇਅਰ ਨਹੀਂ ਕਰਦੇ ਵੈਸੇ, ਜਿਵੇਂ ਦੂਜੀਆਂ ਮੰਡੀਆਂ ਨਾਲ ਕਿਸੇ ਮੰਡੀ ਤੇ ਦਸ ਰੁਪਏ ਚੱਲਦੇ ਆ, ਕਿਸੇ ਤੇ ਵੀਹ ਰੁਪਏ ਚੱਲਦੇ ਐਂਟਰੀ ਫੀਸ, ਆਪਾਂ ਉਹ ਕੋਈ ਐਂਟਰੀ ਫੀਸ ਨਹੀਂ ਲੈ ਰਹੇ। ਪਾਰਕਿੰਗ ਆਪਣੇ ਕੋਲੇ, ਪਾਰਕਿੰਗ ਵੀ ਵੀਰੇ ਬਿਲਕੁਲ ਫਰੀ ਹੈ, ਕੋਈ ਪਾਰਕਿੰਗ ਦੀ ਪਰਚੀ ਨਹੀਂ ਹੈਗੀ। ਤੇ ਦੂਸਰੀ ਗੱਲ, ਜੇ ਆਪਾਂ ਲੰਗਰ ਪਾਣੀ ਤੇ ਮੰਨ ਲਿਆ ਵੀ ਛਾਂ ਦਾ ਗੱਲ- ਛਾਂ ਦੀ ਗੱਲ ਕਰੀਏ, ਕੁਦਰਤੀ ਛਾਂ ਹੈ ਵੀਰੇ, ਸਾਰੇ ਕੈਮਰਾ ਮਾਰ ਕੇ ਦਿਖਾ ਦਿਓ, ਕੁਦਰਤੀ ਛਾਂ ਆਪਣੇ ਕੋਲੇ ਬਹੁਤ ਹੈ। ਟੈਂਟ ਵਗੈਰਾ ਲੱਗੇ ਹੋਏ ਨੇ ਵਪਾਰੀ ਵੀਰਾਂ ਵਾਸਤੇ, ਠੰਡਾ ਫਿਲਟਰ ਦਾ ਪਾਣੀ ਹੈ।
ਤੇ ਵੀ ਕਹਿਣ ਦਾ ਭਾਵ ਵੀ ਜਿਹੜਾ ਚਾਹ ਤੇ ਬਿਸਕੁਟਾਂ ਦਾ ਲੰਗਰ ਆ ਉਹ ਸਾਰਾ ਦਿਨ ਚੱਲਦਾ, ਕਿਤੋਂ ਵੀ ਵਪਾਰੀ ਵੀਰ ਆਉਂਦਾ ਹਨਾ। ਦੂਜੀ ਗੱਲ ਹੈ, ਜੇ ਕੋਈ ਵਪਾਰੀ ਵੀਰ ਮੰਨ ਕੇ ਚੱਲੋ ਵੀ ਕਿਸੇ ਦੂਰ ਪਾਰ ਤੋਂ ਆਉਂਦਾ ਹਨਾ, ਵੀ ਉਹਨੂੰ ਦਿੱਕਤ ਰਹਿਣ ਸਹਿਣ ਦੀ ਪੈਂਦੀ ਹੈ ਜਾਂ ਖਾਣ ਪੀਣ ਦੀ ਦਿੱਕਤ ਪੈਂਦੀ ਹੈ, ਬਾਈ ਇਸ ਗੱਲ ਦੀ ਜਮਾ ਟੈਨਸ਼ਨ ਨਾ ਲਓ। ਤੁਸੀਂ ਇੱਥੇ ਸਾਡੇ ਕੋਲੇ ਪਹੁੰਚੋ, ਤੁਹਾਡੇ ਰਹਿਣ ਦਾ ਪ੍ਰਬੰਧ, ਚਾਹੇ ਸਾਡੇ ਲਈ ਇੱਕ ਦਿਨ ਰਹੋ, ਚਾਹੇ ਸਾਡੇ ਲਈ ਤੁਸੀਂ ਦੋ ਦਿਨ ਰਹੋ, ਤੁਹਾਡਾ ਸਾਰਾ ਅਸੀਂ ਜ਼ਿੰਮੇਵਾਰੀ ਅਸੀਂ ਚੱਕਾਂਗੇ, ਤੁਹਾਡੇ ਮਾਲ ਦੀ, ਤੁਹਾਡੀ ਰਿਹਾਇਸ਼ ਦੀ, ਤੁਹਾਡੇ ਖਾਣ ਪੀਣ ਦੀ। ਬਾਈ ਜਿੱਥੇ ਤੁਸੀਂ ਕਹੋਗੇ ਅਸੀਂ ਰਹਿਣ ਦਾ ਉੱਥੇ ਤੁਹਾਡਾ ਪ੍ਰਬੰਧ ਕਰਾਂਗੇ। ਜਿੱਥੋਂ ਵੀ ਕੋਈ ਵਪਾਰੀ ਵੀਰ ਆਉਂਦਾ ਬਾਈ ਦਿਲ ਚੋਂ ਕੱਢ ਕੇ ਆਵੇ ਵੀ ਯਾਰ ਮੈਨੂੰ ਰਹਿਣ ਦਾ ਔਖਾ ਹੋ ਜਾਏ, ਸਾਰੀ ਜ਼ਿੰਮੇਵਾਰੀ ਹੋਊਗੀ ਬਾਈ ਆਪਣੇ। ਮਾਲ ਆਪਣੇ ਕੋਲੇ ਜਿਵੇਂ ਬਾਈ ਸ਼ਾਮ ਨੂੰ ਛੱਡੂਗਾ, ਸਵੇਰੇ ਆਪਾਂ ਉਵੇਂ ਉਹਨੂੰ ਮਾਲ ਦੇ ਦਾਂਗੇ। ਤੇ ਬਾਕੀ ਹੁਣ ਤਾਂ ਵੀਰੇ ਤੁਹਾਡੇ ਚੈਨਲ ਦੇ ਜਰੀਏ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ ਨੌਵੀਂ ਦਸਵੀਂ ਮੰਡੀ ਹੈ, ਵਿੱਚ ਪਤਾ ਕੀ ਗੱਲ ਹੈ ਵੀ ਜਦੋਂ ਪਿਛਲੀਆਂ ਦੋ ਮੰਡੀਆਂ ਅਸੀਂ ਮਾਫੀ ਚਾਹੁੰਦੇ ਹਾਂ ਵੀ ਲਾ ਨਹੀਂ ਸਕੇ, ਕਿਉਂ ਦੇਖੋ ਇਹ ਸਾਰਿਆਂ ਨੂੰ ਪਤਾ ਹੈ ਨਾ ਵੀ ਜਿਹੜੀ ਹੜ੍ਹਾਂ ਦੀ ਮਾਰ ਸੀ ਉਹ ਸਾਰੇ ਪਾਸੇ ਸੀ। ਫਿਰ ਉਦੋਂ ਵੀ ਸਾਨੂੰ ਬੜੀ ਦੁੱਖ ਦੀ ਗੱਲ ਹੁੰਦੀ ਸੀ ਹਨਾ ਵੀ ਯਾਰ ਵੀ ਆਪਾਂ ਇਹ ਲਾਉਂਦੇ ਸੋਹਣੇ ਨਹੀਂ ਲੱਗਦੇ ਵੀ ਯਾਰ ਕੌਣ, ਜੇ ਆਪਾਂ ਉਹ ਸੋਚੇ ਵੀ ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ ਨਾ ਪਾਣੀ ਦੇ ਕਾਰਨ, ਉਦੋਂ ਅਸੀਂ ਇਸ ਕਰਕੇ ਦੋ ਮੰਡੀਆਂ ਨਹੀਂ ਲਾਈਆਂ। ਪ੍ਰਬੰਧ ਆ ਜਿਹੜਾ ਪ੍ਰਬੰਧ ਹਰ ਮੰਡੀ ਸੇਮ ਹੀ ਹੁੰਦਾ। ਇੱਕ ਗੱਲ ਬਈ ਅਸੀਂ ਪਹਿਲਾਂ ਵੀ ਸਾਡੇ ਲਵੇ ਮੁੰਡੇ ਆਉਂਦੇ ਯੂਟਿਊਬਰ ਆਉਂਦੇ ਵੀਡੀਓ ਕਰਨ ਵਾਸਤੇ, ਅਸੀਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਵੀ ਜੋ ਗੱਲ ਅਸੀਂ ਕਰਦੇ ਆ ਬਾਈ ਉਹ ਅਸੀਂ ਕਰਕੇ ਦਿਖਾਉਂਦੇ ਆ, ਜੋ ਕਹੇ ਤਾਂ ਉਹ ਕਰਕੇ ਦਿਖਾਉਂਦੇ ਆ। ਇਹ ਨਹੀਂ ਹੈਗਾ ਵੀ ਤੁਹਾਡੀ ਵੀਡੀਓ ਦੇ ਵਿੱਚ ਅਸੀਂ ਕੁਛ ਕਹਿ ਵੀ ਕਹਿ ਕੁਛ ਦਿੱਤਾ ਕਰਦੇ ਇਹ ਨਹੀਂ, ਜੋ ਕਹੇ ਤਾਂ ਉਹ ਕਰਕੇ ਦਿਖਾਉਂਦੇ ਆ ਬਾਈ। ਬਾਕੀ ਹੁਣ ਤਾਂ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਜਰੀਏ ਵੀ ਵਪਾਰੀ ਵੀਰ ਜਿੱਥੇ ਜਿੱਥੇ ਵੀ ਬੈਠੇ ਨੇ, ਕਿਉਂ ਜਿਹੜੇ ਮੰਨ ਕੇ ਚਲੋ ਵੀ ਦੂਰੋਂ ਵਪਾਰੀ ਆਉਂਦੇ ਉਹਦੇ ਸੌਦੇ ਵਿੱਚ ਵੀ ਅਸੀਂ ਹੈਲਪ ਕਰਦੇ ਆ ਹਨਾ, ਵੀ ਜਿੰਨੇ ਵੀ ਸਾਥੋਂ ਹੋ ਸਕਦੇ ਅਸੀਂ ਹੈਲਪ ਕਰਦੇ ਆ। ਬਸ ਸਾਡੀ ਹੱਥ ਬੰਨ ਕੇ ਬੇਨਤੀ ਹੈ ਬਾਈ ਵਪਾਰੀ ਵੀਰਾਂ ਨੂੰ ਵੀ ਵੱਧ ਤੋਂ ਵੱਧ ਮੰਡੀ ਦੇ ਵਿੱਚ ਪਹੁੰਚਿਆ ਕਰੋ, ਮੰਡੀ ਦੀ ਰੌਣਕ ਨੂੰ ਵਧਾਇਆ ਕਰੋ ਤੇ ਆਪਣੇ ਮਾਲ ਦੀ ਖਰੀਦ ਵੇਚ ਕਰਿਆ ਕਰੋ। ਧੰਨਵਾਦ ਜੀ।
ਸਾਰਿਆਂ ਨੂੰ।
ਇਹ ਸਾਰਾ ਸਮਾਨ ਲੈ ਕੇ।
ਹਾਂ ਬਾਈ, ਲੈ ਬਿਆਲੀ ਸੌ ਦੇ ਦੇਣਾ ਪੰਜਾਹ ਪਾ ਲੈ,
ਨਾ ਤਾਂ ਪੰਜਾਹ ਦਾ ਕੀ ਗੱਲ ਹੋਈ ਆ?
ਤਰਤਾਲੀ ਦੀ ਕਰ ਲੈ,
ਨਵੇੜ ਦੇ ਬਰਾਮਾ ਇੱਕ ਜੀ ਯਾਰ।
ਇੱਕੋ ਹੀ ਹੱਟ ਮਾਰੂ, ਚੱਕ ਚੁਤਾਲੀ ਸੌ ਦੀ ਹੋ ਗਈ।
ਠੀਕ ਹੈ ਜੀ।
ਸਾਰਾ ਕੁਝ ਹੋਊਗਾ ਉਹਦੇ
ਸਾਢੇ
ਆ ਜਾ ਬਾਈ ਤੂੰ ਵੀ ਵਿੱਚ ਆ ਜਾ,
ਸਹੀ ਹੈ ਵਿੱਚ ਆ।
ਸੱਤ ਹਜ਼ਾਰ ਰੁਪਇਆ ਮੰਗਿਆ ਬਾਈ।
ਗਿਆਨੀ ਆ ਜਾ।
ਖੜ ਜਾਓ, ਖੜ ਜਾਓ, ਵਿੱਚ ਕੋਈ ਚੱਕਰ ਨਹੀਂ।
ਐਨ ਸਹੀ ਲਾਵਾਂਗੇ, ਆਪਾਂ ਕੱਚੇ ਕੰਮ ਨਹੀਂ ਕਰਦੇ।
ਦੱਸ ਬਈ ਬਲਤੇਜ ਸਿੰਘ ਕੀ ਮੰਗਦਾ ਦਾ?
ਸਾਢੇ ਸੱਤ ਹਜ਼ਾਰ ਮੰਗਿਆ ਬਾਈ।
ਸਾਢੇ ਸੱਤ
ਹੋਰ ਬੇਟਲ ਹੈਗੀ, ਖੀਰੀ ਪੱਠ ਹੈਗੀ।
ਬਾਈ। ਬਾਈ ਸਭ ਤੋਂ ਪਹਿਲਾਂ ਆਪਾਂ ਦੱਸ ਹੀ ਦੇਣੇ, ਬਾਈ ਨੇ ਦੋ ਬੱਚੇ ਸਿਲੈਕਟ ਕੀਤੇ ਸੀਗੇ। ਉਹ ਖੜਾ ਹੈਗਾ ਬਾਈ, ਇਹਨੇ ਮੰਗਿਆ ਸੀਗਾ ਪੰਦਰਾਂ ਹਜ਼ਾਰ, ਕਹਿਣ ਦਾ ਭਾਵ ਵੀ ਸਾਢੇ ਸੱਤ ਹਜ਼ਾਰ ਇੱਕ ਨਗ ਦਾ। ਹੁਣ ਇਹ ਬਾਈ ਕਹਿੰਦਾ ਮੈਂ ਤਾਂ ਇੱਕ ਲਊਂਗਾ। ਉਹ ਤੂੰ ਬਾਈ ਕਿੰਨੇ ਕਹਿੰਦਾ ਸੀ ਇਹਨੂੰ? ਤਿੰਨ ਹਜ਼ਾਰ। ਇਹ ਮੰਗਦਾ ਬਾਈ ਸਾਢੇ ਸੱਤ ਹਜ਼ਾਰ, ਬਾਈ ਲਾਉਂਦਾ ਤਿੰਨ ਹਜ਼ਾਰ। ਆਪਾਂ ਹੁਣ ਦੇਖਦੇ ਹਾਂ ਸੌਦਾ ਕਰਕੇ ਵੀ ਦੇਖੋ ਕਿੱਥੇ ਤੱਕ ਨਿਬੜਦਾ, ਲਾਵਾਂਗੇ ਜਿੱਥੇ ਤੱਕ ਹੋਇਆ।
ਠੀਕ ਹੈ।
ਕਿਉਂ ਜੀ?
ਹਾਂ ਦੱਸ ਦੇ।
ਪੈਂਤੀ ਸੌ ਦੇਖ ਲੈ,
ਨਾ ਨਾ ਅੱਠ ਹਜ਼ਾਰ ਜਮਾਇਆ ਨਾ ਕਿਹਾ। ਖੀਰੀ ਪੱਠ ਹੈ ਭੈਣ ਚੋਦੀ ਦੇ, ਹਲੇ ਚਾਰ ਮਹੀਨਿਆਂ ਦਾ ਬੱਚਾ ਹੈ।
ਹੈ ਇਹਦਾ ਬੱਚਾ ਇਹਦਾ ਹਜੇ ਨਾ ਖੀਰੀ ਹੈ ਨਾ ਪੱਕੀ, ਇਹਦਾ ਬੱਚਾ ਹੈ ਜੇ।
ਉਹ ਤਾਂ ਬੱਚਾ ਇੱਧਰ ਹੋਰ ਆ ਸਾਰਾ, ਬਾਕੀ ਆਪਾਂ ਲੈਣ ਦੇਣ ਵਾਲੀ ਗੱਲ ਕਰੋ ਨਾ।
ਹਾਂ ਮੈਂ ਉਹਦੇ ਨਾਲ ਹੀ ਦੱਸਿਆ ਮੈਂ ਵੀ ਤੈਨੂੰ ਵੀ ਆਪਾਂ ਕੋਈ ਜਾਇਜ਼ ਨਹੀਂ ਮੰਗਿਆ ਨਾ।
ਆ ਚੱਕ ਯਾਰ,
ਨਹੀਂ ਦੱਸਦੇ।
ਚੱਕ ਫੜਾ, ਚਾਰ ਹਜ਼ਾਰ ਦੀ ਹੋ ਗਈ।
ਨਾ ਨਾ ਨਹੀਂ, ਉਹ ਨਹੀਂ ਜੱਗੇ ਯਾਰ, ਉਹ ਨਹੀਂ ਜੋ ਤੈਨੂੰ ਕਹਤਾ ਯਾਰ।
ਕਮਾਲ ਆ ਯਾਰ,
ਪ- ਬੱਚਾ ਤੂੰ ਦੇਖ ਆਪ ਦੇਸੀ ਦੇ ਮੰਗੀ ਜਾਂਦੇ ਲੋਕ ਤਾਂ, ਜਿਵੇਂ ਜਮਾ ਹੈ ਚੀਜ਼ ਵੀ ਹੈ।
ਉਹ ਇਹ ਵੀ ਵੇਲੜਾ ਜੀ ਹੈ।
ਬੇੜਾ ਹੁੰਦਾ ਯਾਰ, ਗਰੰਟੀ ਹੈ ਜੇ ਤੈਨੂੰ ਕੋਈ ਬੇੜਾ ਇਹਨੂੰ ਕਹਦੇ।
ਚੱਲ ਲੈ ਯਾਰ,
ਆਪਦੇ ਬੱਕਰੇ ਦੀ ਪੰਤਾਲੀ ਆ ਪਚਵੰਜਾ ਹਜ਼ਾਰ ਦਾ ਬੱਕਰਾ ਲੈ ਦੀ, ਉਹਦੀ ਬੱਕਰੀ ਹੈ।
ਚੱਲ ਕੋਈ ਗੱਲ ਨਹੀਂ, ਇਹਨੂੰ ਫੜਾ ਯਾਰ। ਬਿਆਲੀ ਬਿਆਲੀ ਸੌ ਦੀ ਹੋ ਗਈ, ਹੋਰ ਦੱਸ।
ਤੈਨੂੰ ਇੱਕੋ ਹੀ ਦੱਸਾਂ ਲੈਣੀ ਹੈ, ਸਾਢੇ ਪੰਜ ਤੋਂ ਨਹੀਂ ਘੱਟ ਦਿੰਦਾ।
ਫੇਰ ਨਹੀਂ,
ਛੇ ਸੌ ਦਿਨ
ਹਾਂ
ਖੜ ਜਾ, ਭੱਜ ਨਾ ਹੋਣਾ,
ਹਾਂ ਕੋਈ ਨਾ,
ਪੈਸੇ ਨਹੀਂ
ਸੌ ਦੋ ਰੁਪਏ ਭੱਜ ਨਾ।
ਹਜੇ ਤਾਂ ਖੜ ਕੇ ਸੌਦਾ ਆਪਣਾ, ਥੋੜੀ ਥੋੜੀ ਫਰਕ ਆ, ਕੋਈ ਗੱਲ ਨਹੀਂ।
ਫਰਕ ਥੋੜਾ ਥੋੜੀ ਰਹੂਗਾ, ਜ਼ਿਆਦਾ ਨਹੀਂ ਰਹਿੰਦਾ।
ਬਿਆਲੀ ਸੌ ਤੈਨੂੰ ਕਹਿਤਾ ਤੈਨੂੰ, ਠੀਕ ਹੈ?
ਨਾ ਜੀ, ਤੈਨੂੰ ਦੱਸਤਾ ਵੀ ਸਾਢੇ ਪੰਜ ਤੋਂ ਘੱਟ ਨਹੀਂ ਹੈ।
ਸਾਢੇ ਪੰਜ ਕਹਿੰਦੇ ਆ।
ਹਾਂ
ਚੱਕ ਉਰਾਂ ਫੜਦਾ, ਵੇਚਤੀ, ਅੜਤਾਲੀ ਸੌ ਦੀ ਹੋ ਗਈ। ਚੱਕ ਪਰਾਂ, ਚੱਕ ਚੱਕ,
ਬਸ ਗੱਲ ਬਸ ਹੁਣ ਚੱਲ ਬਈ, ਫੜ ਓਏ।
ਪੂਰਾ ਪੰਜ ਕਰ ਦੇ।
ਨਾ ਨਾ, ਹੋ ਗਿਆ ਤਾਂ ਹੁਣ ਬਸ ਠੀਕ ਹੈ, ਲਿਖਾਈ ਆਪੋ ਆਪਣੀ ਆ ਬਾਈ, ਠੀਕ ਆ?
ਅੜਤਾਲੀ ਹੋ ਗਈ। ਲਿਖਾਈ ਲਿਖਾਈ ਤੁਹਾਡੀ ਆਪੋ ਆਪਦੀ ਹੋ ਗਈ ਦੋਵਾਂ ਦੀ, ਲਿਖਾਈ ਕਰਾ ਦੇ।
ਹਾਂ, ਗੱਲ ਖਤਮ ਆ, ਆਜੋ ਵੀ।
ਚੱਕ ਲੈ, ਚੱਕ ਲੈ ਗੁੱਜਰ।
ਚੱਕ।
ਲੈ ਜਾ, ਚੱਕ ਨੂੰ ਆ ਜਾ।
ਲੈ ਜੀ, ਹੋ ਗਿਆ ਸੌਦਾ।
ਹਾਂਜੀ
ਇਹ ਬਾਈ ਬੱਕਰੀ ਦਾ ਸੌਦਾ ਹੁੰਦਾ ਜੀ, ਬਾਈ ਮੰਗਦਾ ਤਾਂ ਸੱਤ ਹਜ਼ਾਰ ਰੁਪਿਆ ਤੇ ਆਹ ਮੁੰਡਾ ਲਾਦਾ ਤੇ ਚਾਰ ਹਜ਼ਾਰ ਰੁਪਿਆ। ਹੁਣ ਆਪਾਂ ਸੌਦੇ 'ਚ ਦੇਖ ਰਹੇ ਹਾਂ ਵੀ ਆਪਣਾ ਕਿੱਥੇ ਜਾ ਕੇ ਨਿਬੜਦਾ। ਹੱਥ ਕਰ ਬਾਈ, ਚਾਰ ਕਹੇ ਤੈਨੂੰ ਬਿਆਲੀ ਸੌ ਚ ਦੇ।
ਨਾ ਬਈ ਯਾਰ, ਉਹ ਨਾ ਨਾ,
ਚੱਕ,
ਉਹ ਲੈ ਲੈ,
ਉਹ ਨਹੀਂ ਬਈ ਬੇਲੀ, ਉਹ ਨਾ ਨਾ, ਨਹੀਂ ਬਈ, ਨਾ
ਇੱਕੋ ਹੀ ਸੱਟ ਹੈ ਬਾਈ, ਪੰਤਾਲੀ ਸੌ ਚ ਹੋ ਗਈ। ਚੱਕ ਚੱਕ, ਚੱਲ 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 ਚੱਲ, ਉਹ ਚੱਲ ਚੱਲ ਚੱਲ, ਬਹੁਤ ਆ ਯਾਰ, ਚੱਲ ਠੀਕ ਆ, ਤੂੰ ਫੜ ਬਾਈ।
ਨਾ ਨਾ,
ਮੰਨਿਆ ਕਰ।
ਜਮਾ ਜਮਾ
ਨਹੀਂ ਯਾਰ,
ਠੀਕ ਹੈ, ਠੀਕ ਹੈ,
ਨਹੀਂ, ਪੰਤਾਲੀ ਸੌ ਨਹੀਂ ਬਈ।
ਓਏ ਨਾ ਨਾ, ਸਹੀ ਲਾਇਆ ਯਾਰ।
ਉਹ ਨਹੀਂ ਬਾਈ,
ਉਹ ਚੱਕ, ਹੁਣ ਤੂੰ ਵੀ ਨਾ ਭੱਜ, ਛਿਆਲੀ ਸੌ ਚ ਹੋ ਗਈ, ਚੱਕ ਪਰਾਂ ਯਾਰ।
ਨਾ ਨਾ, ਛਿਆਲੀ ਸੌ ਕਿੱਥੇ ਬਈ?
ਚੱਲ ਚੱਲ, ਚੱਕ ਚੱਕ, ਹੁਣ ਕਮਾਲ ਆ ਯਾਰ, ਹੁਣ ਤੂੰ ਤੇਰੇ ਜਮਾ ਗੱਲ
ਛਿਆਲੀ ਸੌ ਹੋ ਗਿਆ ਯਾਰ।
ਆ ਲੈ। ਪੰਜ ਦੇ ਆ ਬਾਈ,
ਜਮਾ ਸਹੀ ਆ ਬਾਬਾ,
ਰੇਟ ਤਾਂ ਸਹੀ ਲਾਇਆ ਸੀਗਾ।
ਆ ਫੜ
ਰੇਟ ਜਮਾ ਜਮਾ ਸਹੀ ਹੈ।
ਬਾਕੀ ਤੇਰੀ ਮਰਜ਼ੀ ਆ, ਪੱਕੇ ਪੈਸੇ ਲਾਏ।
ਐ ਕਰੀ ਫਿਰ ਹੁਣ ਚਾਹੇ ਤੂੰ ਉਹ ਕਰ ਰਿਹਾ, ਹੁਣ ਤੇਰੀ ਬੱਕਰੀ ਵੇਚਤੀ ਹੁਣ, ਪਰ ਨਾਲ ਹੁਣ ਮੈਂ ਰੁਪਈਏ ਨਹੀਂ ਵਾਪਸ ਵੜਦਾ, ਸੰਤਾਲੀ ਸੌ ਦੀ ਹੋ ਗਈ, ਚੱਕ ਪਰਾਂ
ਲੈ,
ਬਸ ਪੰਜ ਹਜ਼ਾਰ ਦੀ ਛੱਡ ਦੇ ਯਾਰ।
ਬਾਬਾ ਤੋਂ। ਨਾ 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 ਨਾ, ਚੱਕ ਉਹ ਹੁਣ
ਪੂਰੇ ਪੰਜ ਹੀ ਛੱਡ ਤੇ ਬਈ ਯਾਰ।
ਸੰਤਾਲੀ ਸੌ ਦੀ ਹੋਰ।
ਸ- ਕੋਈ ਬੰਦਾ ਕਹੇ
ਕੋਈ ਨਹੀਂ, ਕੋਈ ਨਹੀਂ।
ਬਾਈ ਆਹ ਦੋ ਨਗ ਨੇ ਇਹਦੇ ਬਾਈ ਦੇ ਬੁਢਲਾਡੇ ਤੋਂ ਆ ਇਹ, ਤੇ ਆਹ ਬਾਈ ਹੈਗਾ ਬੱਛੋਂ ਤੋਂ ਆ ਖੜਾ ਹੈਗਾ। ਇਹ ਬਾਈ ਮੰਗਦਾ ਪੰਦਰਾਂ, ਇਹਨਾਂ ਲਾਤਾ ਅੱਠ ਹਜ਼ਾਰ ਰੁਪਈਆ। ਹੁਣ ਆਪਾਂ ਦੇਖ ਰਹੇ ਹਾਂ ਜੱਟ ਵੀ ਕੀ ਬਣਦਾ, ਸੌਦਾ ਬਣਦਾ ਜਾਂ ਨਹੀਂ ਬਣਦਾ।
ਕਿੰਨੇ ਲਾਏ ਨੇ ਬਾਈ? ਅੱਠ ਹਜ਼ਾਰ ਰੁਪਇਆ।
ਸਾਢੇ ਅੱਠ ਲਾਤਾ।
ਸਾਢੇ ਅੱਠ ਹੈ,
ਹੂੰ।
ਨਾ
ਦੇਖ ਲੈ।
ਨਾ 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 ਬਸ ਨਾ ਨਾ ਦੱਸਤਾ ਆਪਾਂ ਨੇ ਸਾਢੇ ਅੱਠ ਦਾ ਕੋਈ
ਖੁੱਲ ਕੇ ਦੱਸ ਦੇ ਬਾਈ, ਕੋਈ ਨਾ ਤੂੰ ਦੱਸ ਯਾਰ ਬਈ।
ਸਾਢੇ
ਨਹੀਂ।
ਜਿਵੇਂ ਥੜੇ ਪੇਗਰਾ ਕੇ ਬੋਲਦਾ ਨਾ, ਅੰਦਰੋਂ ਆਵਾਜ਼ ਆਵੇ।
ਨੌ ਦੀ ਹੋ ਗਈ, ਠੀਕ ਹੈ।
ਨਾ ਯਾਰ, ਨਾ ਨਾ ਨੋ ਨਹੀਂ।
ਕਿਉਂ? ਹੋਰ ਹੁਣ ਤਾਂ ਬਾਈ ਫਰਕ ਹੀ ਕੋਈ ਨਹੀਂ ਯਾਰ, ਪੰਦਰਾਂ ਮੰਗਿਆ ਆਪਾਂ ਸਾਢੇ ਨੌ ਲਾਤਾ ਯਾਰ।
ਹੋਰ ਹੋਰ ਨਾ, ਹੋਰ ਹੋਰ ਵਧ, ਹੋਰ ਵਧ ਫਿਰ ਹੋਰ।
ਫਰਕ ਤਾਂ ਤੁਹਾਡਾ ਥੋੜੀ ਆ ਉਸਤਾਦ ਹੈ। ਹੋਰ ਤਾਂ ਦੇਖ
ਸਾਢੇ ਅੱਠ ਦਾ ਆਪਾਂ ਨੌ ਲਾਤਾ।
ਹਾਂ,
ਨੌ ਲਾਤਾ।
ਹਾਂ,
ਲਾਸਟ ਆ ਯਾਰ, ਬਸ ਜੇ ਦੇਤੀ ਠੀਕ ਹੈ, ਨਹੀਂ ਠੀਕ
ਨਾ ਨਾ ਨਾ
ਆਪ ਲਾਇਆ ਇਹਨੇ, ਆਪ ਹੀ
ਹੈ।
ਨਾ
ਲਾਇਆ।
ਇਹਨੇ ਮਈ ਲਾਇਆ ਨੌ ਵਾਲਾ ਬੰਦਾ ਪੁੱਛਿਆ ਵੀ ਨਹੀਂ।
ਨਾ ਨਾ ਨਾ
ਹੋਰ ਦੱਸ।
ਚੱਲ ਹੈਗਾ ਲਾਸਟ ਹੈ, ਦੇਣਾ ਉਹ ਦੇ ਦੀ, ਨਹੀਂ ਤੇਰੀ ਮਰਜ਼ੀ ਹੈ। ਸਾਢੇ ਨੌ ਦੀ ਹੋ ਗਈ, ਆ ਜਾ।
ਨਾ ਨਾ
ਸਹੀ ਆ ਹੁਣ ਤਾਂ
ਸਹੀ ਹੈ ਹੁਣ ਯਾਰ, ਮੈਂ ਬੰਦਾ ਪੁੱਛਿਆ ਵੀ ਹੈ ਨਹੀਂ ਯਾਰ।
ਨਾ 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 ਨਹੀਂ ਨਹੀਂ ਨਹੀਂ, ਨਾ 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 ਬਈ ਨਹੀਂ ਨਹੀਂ
ਪੁੱਛਿਆ ਵੀ ਨਹੀਂ ਹੈਗਾ। ਦੇਖ, ਹਜ਼ਾਰ ਰੁਪਿਆ ਹਜ਼ਾਰ ਰੁਪਿਆ ਨੇ
ਮੈਂ ਯਾਰ ਗੱਲ ਸੁਣ ਲੈ, ਮੈਂ ਕਿਹੜਾ ਕੋਈ ਉਹ ਤੋਂ ਯਾਰ ਨਾ ਮੈਂ ਤੇਥੋਂ ਲੈਣੀ ਆ, ਨਾ ਮੈਂ ਉਹ ਤੋਂ ਲੈਣੀ ਆ ਬਾਈ।
ਨਾ ਨਾ
ਸਾ ਦੇਖ ਲੈ ਹੁਣ ਤੈਨੂੰ ਇੱਕੋ ਹੀ ਗੱਲ ਸੁਣ ਲੈ, ਤੈਨੂੰ ਲਾਸਟ ਵਾਰੀ ਕਹਾਂਗੇ ਦੇਣੀ ਉਹ ਦੇਣੀ, ਨਹੀਂ ਤੇਰੀ ਮਰਜ਼ੀ ਹੈ।
ਨਾ, ਦੇਖ ਲੈ।
ਓਏ ਨਮੇੜ ਦੇ ਜੱਗਿਆ ਬਸ ਆ ਨਮੇੜ ਦੇ ਇੱਕ
ਹੈ ਇੱਕੋ ਹੀ ਹੱਟ ਲਾਉ, ਲਾਸਟ ਹੈ, ਦੇਣੀ ਦੇਣੀ ਉਹ ਦੇ ਦੀ। ਸਾਢੇ ਨੌ ਲਾਇਆ ਸੀ ਬਾਈ, ਠੀਕ ਹੈ।
ਹਾਂ,
ਹੂੰ।
ਹੁਣ ਲਾਸਟ ਹੀ ਹੈ, ਚਾਹੇ
ਕੇ ਪੈਸੇ ਲਾ ਦੇ ਬਾਹਰ
ਹਾਂ ਹੂੰ।
ਜਮਾ ਤੈਨੂੰ ਪੱਕੇ ਲਾਉਂ
ਜਾਂ ਬਗ ਜੀ ਜਾਂ ਸਾਨੂੰ ਤੋੜ ਦੀ।
ਹੋਰ
ਲਾ ਨਾ।
ਨਾ
ਅਠਾਨਵੇਂ ਸੌ ਦੀ ਹੋ ਗਈ, ਚੱਕ ਪਰਾਂ।
ਨਾ ਨਾ ਨਾ, ਇਹ ਕੰਮ ਨਾ ਨਾ
ਕਮਾਲ ਹੈ ਯਾਰ,
ਸੌ ਦਾ ਠੀਕ ਆ ਯਾਰ।
ਨਾ ਨਾ
ਕਮਾਲ ਹੈ ਯਾਰ।
ਪੂਰੇ ਦਸ ਦੀ ਹੋ ਗਈਆਂ ਯਾਰ,
ਮੈਂ ਬੰਦੇ ਨੂੰ ਪੁੱਛ
ਨਾ
ਦੇਣੀਆਂ ਨੇ ਬਸ ਇਹ।
ਨਾ, ਫੇਰ ਚੱਕ ਰਹਿਣ ਦੇ ਬਸ। ਹੁਣ ਬੰਦੇ ਨੂੰ ਪੂਰਾ ਦਸ ਲਾਤਾ ਯਾਰ, ਕਮਾਲ ਹੈ।
ਨਾ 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 ਨਾ
ਹੁਣ ਤੂੰ ਯਾਰ
ਠੀਕ ਦੀ।
ਨਹੀਂ।
ਓਏ
ਜਮਾ ਪੁੱਛਿਆ ਵੀ ਨਹੀਂ, ਜਮਾ ਮੈਂ ਕੋਲ ਆ ਨਾ ਉਹਦੇ ਪੈਸੇ
ਉਹ ਨਹੀਂ ਯਾਰ, ਨਹੀਂ। ਨਾ ਨਾ ਹੈ
ਓ ਠੀਕ ਦੀ।
ਦੇ ਲੈ। ਕਮਾਲ ਹੈ ਬਾਈ ਯਾਰ,
ਠੀਕ ਦੀ।
ਚੱਲ ਹੋ ਗਈ।
ਪੂਰਾ ਕਹਦਾ ਹੁਣ ਕਹਿ ਤਾਂ
ਹਾਂ,
ਨਾ, ਨਹੀਂ ਯਾਰ।
ਆ ਚੱਕ ਯਾਰ, ਕੋਈ ਇਰਾਦਾ ਤੇਰਾ ਯਾਰ, ਮਰੀ ਜਾਂਦਾ। ਚੱਕ ਚੱਕ
ਠੀਕ ਆ।
ਉਹ ਮੰਨ ਲਿਆ ਕਰ।
ਚੱਕ, ਠੀਕ ਹੈ, ਪਾ ਦੋ ਪਾ ਦੋ ਪਾ ਦੋ।
ਹੋਰ ਦੇ ਦੇ ਪਰਾਂ।
ਹੁਣ ਇਹਨਾਂ ਵੀ ਹਜ਼ਾਰ ਰੁਪਿਆ ਬਣਿਆ।
ਬਸ ਆ ਜਾ।